ਭਾਨਾ ਸਿੱਧੂ ਖਿਲਾਫ ਹੋਈ ਵੱਡੀ ਕਾਰਵਾਈ, ਚੱਕ ਲਿਆ ਪੁਲਿਸ ਨੇ। ਪੰਜਾਬ ਦੇ ਲੁਧਿਆਣਾ ਦੇ ਵਿੱਚ ਬਲੌਗਰ ਕਾਕਾ ਸਿੱਧੂ ਉਰਫ ਭਾਨਾ ਸਿੱਧੂ ਦੇ ਉੱਤੇ ਇੱਕ ਮਹਿਲਾ ਟਰੈਵਲ ਏਜੰਟ ਨੇ ਇੱਕ ਵਿਰੋਧ ਪ੍ਰਦਰਸ਼ਨ ਕਰਨ ਦੇ ਬਦਲੇ 10,000 ਰੁਪਏ ਦੀ ਮੰਗ ਕਰਨ ਦਾ ਦੋਸ਼ ਲਗਾਇਆ। ਕਰੀਬ 5 ਮਹੀਨੇ ਪੁਰਾਣੇ ਇਸ ਮਾਮਲੇ ਦੇ ਵਿੱਚ ਔਰਤ ਨੇ ਪੁਲਿਸ ਨੂੰ ਫੋਨ ਦੀ ਰਿਕਾਰਡਿੰਗ ਪੇਸ਼ ਕੀਤੀ। ਇਸ ਮਗਰੋਂ ਪੁਲਿਸ ਨੇ ਭਾਨਾ ਸਿੱਧੂ ਦੇ ਖਿਲਾਫ ਧਾਰਾ 384 IPC ਤਹਿਤ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ, ਜਿਸ ਨੂੰ ਲੈ ਕੇ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ। ਇਸ ਨੂੰ ਲੈ ਕੇ ਲੱਖਾ ਸਿਧਾਣਾ ਨੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ।
ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਲੈ ਕੇ ਤੁਰੇ ਹੋਏ ਹਾਂ ਪੰਜਾਬ ਦੇ ਪਿੰਡਾਂ 'ਚ। ਹੁਣ ਵੀ ਅਸੀਂ ਰਾਤ ਨੂੰ ਕਿਸੇ ਪਿੰਡ 'ਚ ਖੜੇ ਹਾਂ। ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ ਸਾਂਝੀਆਂ, ਧਿਆਨ ਨਾਲ ਮੇਰਾ ਵੀਰ ਸੁਣ ਲਿਓ ਵੀ ਪੰਜਾਬ 'ਚ ਹੋ ਕੀ ਰਿਹਾ। ਪਹਿਲੀ ਗੱਲ ਤਾਂ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਬਹੁਤ ਵੱਡਾ ਇਕੱਠ ਜਿਹੜਾ ਕੱਲ ਨੂੰ ਉਹਨਾਂ ਨੇ ਆਪਣੇ ਪਿੰਡ ਰਾਮਗੜ੍ਹ ਕਪੂਰਥਲਾ ਦੇ ਵਿੱਚ ਰੱਖਿਆ। ਸਾਰੇ ਭਰਾਵਾਂ ਨੂੰ, ਪੰਜਾਬੀਆਂ ਨੂੰ ਅਪੀਲ ਹੈ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕਿ ਸਾਨੂੰ ਉਹ ਯੋਧੇ ਦਾ ਸਾਥ ਦੇਣਾ ਚਾਹੀਦਾ ਜਿਹੜਾ ਆਪਦੀ ਪਾਰਟੀ ਤੋਂ ਉੱਪਰ ਉੱਠ ਕੇ, ਆਪਦੀ ਪਾਰਟੀ ਦੀਆਂ ਜਿਹੜੀਆਂ ਹਦਾਇਤਾਂ ਨੇ, ਗਾਈਡਲਾਈਨ ਨੇ, ਉਹ ਤੋਂ ਉੱਪਰ ਉੱਠ ਕੇ ਉਸ ਇਨਸਾਨ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ। ਚਾਹੇ ਸਾਡੇ ਮੁੰਡਿਆਂ ਨੂੰ UAPA ਲਾਇਆ, ਚਾਹੇ NSA ਲਾਇਆ, ਚਾਹੇ ਕੋਈ ਹੋਰ ਧੱਕੇ ਹੋਏ ਪੰਜਾਬ ਦੇ ਨਾਲ, ਹਮੇਸ਼ਾ ਉਹਨੇ ਬੰਦੇ ਨੇ, ਉਸ ਇਨਸਾਨ ਨੇ ਕੋਈ ਪਰਵਾਹ ਨਹੀਂ ਕੀਤੀ ਕਿਸੇ ਪਾਰਟੀ ਦੀ, ਪਰ ਉਹਨੇ ਬੰਦੇ ਨੇ ਪੰਜਾਬ ਦੇ ਹੱਕ 'ਚ ਬੋਲਿਆ। ਉਹਦਾ ਖਮਿਆਜਾ ਉਸ ਇਨਸਾਨ ਨੂੰ ਇਹ ਭੁਗਤਣਾ ਪਿਆ ਕਿ ਆ ਭਗਵੰਤ ਸਿੰਘ ਦੀ ਸਰਕਾਰ ਨੇ 4, 4.5 ਮਹੀਨੇ ਉਹਦੇ ਅੰਦਰ ਲਵਾਏ ਆ ਬਿਨਾਂ ਗੱਲ ਤੋਂ, ਝੂਠੇ ਮੁਕੱਦਮਿਆਂ ਦੇ ਵਿੱਚ। ਤੇ ਹਲੇ ਵੀ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚੋਂ ਜਿਹੜੀ ਉਹਦੀ ਜ਼ਮਾਨਤ ਹੋਈ ਸੀਗੀ, ਉਹਨੂੰ ਰੱਦ ਕਰਾਉਣ ਦੇ ਲਈ ਸੁਪਰੀਮ ਕੋਰਟ ਗਏ ਸੀ, ਪਰ ਸੁਪਰੀਮ ਕੋਰਟ ਨੇ ਇਹਨਾਂ ਨੂੰ ਲਾਂਭਾ ਕਰਕੇ ਇਹਨਾਂ ਦੀ ਮੋੜਿਆ ਉੱਥੋਂ, ਉਹਦੀ ਹਾਈ ਕੋਰਟ ਵਾਲੀ ਜ਼ਮਾਨਤ ਸੁਖਪਾਲ ਸਿੰਘ ਖਹਿਰੇ ਦੀ ਰੱਦ ਨਹੀਂ ਕੀਤੀ। ਮੈਂ ਪੁੱਛਣਾ ਚਾਹੁੰਦਾ ਹਾਂ ਭਗਵੰਤ ਸਿਆਂ, ਜਿੰਨੇ ਕਰੋੜਾਂ ਰੁਪਈਆ, ਲੱਖਾਂ ਨਹੀਂ ਕਰੋੜਾਂ ਰੁਪਈਆ ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਕੋਰਟ ਦੇ ਵਿੱਚੋਂ ਦਿੱਲੀਓਂ ਵਕੀਲ ਮੰਗਾਉਂਦੇ ਰਿਹਾ, ਦਿੱਲੀਓਂ 5 ਕਰੋੜ ਰੁਪਈਏ 'ਚ ਵਕੀਲ ਪਿਆ, 5 ਕਰੋੜ ਰੁਪਈਏ 'ਚ ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ। ਇੰਨਾ ਜ਼ੋਰ, ਇੰਨਾ ਪੈਸਾ ਕਿਸੇ ਗਰੀਬ ਗੁਰਬੇ ਦਾ ਕੋਈ ਘਰ ਹੀ ਪਾ ਦੇ, ਕਿਸੇ ਹਸਪਤਾਲ ਹੀ ਬਣਾ ਦੇ, ਕੋਈ ਨਵੇਂ ਸਕੂਲ ਹੀ ਬਣਾ ਦੇ, ਕੋਈ ਕਾਲਜਾਂ ਯੂਨੀਵਰਸਿਟੀਆਂ ਘੱਟ ਜਾਂ ਉਹੀ ਇੱਥੇ ਪੈਸਾ ਦੇ ਦੇ। ਇੰਨਾ ਜ਼ੋਰ ਤੂੰ ਜਿਵੇਂ ਸੁਪਰੀਮ ਕੋਰਟ ਦੀ ਜ਼ਮਾਨਤ ਰੱਦ ਕਰਾਉਣ ਨੂੰ ਗਿਆ, ਇੰਨਾ ਜ਼ੋਰ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਉਹ ਤੇ ਲਾ ਦੇ, ਉਹ ਇਨਸਾਫ ਤੇ ਲਾ ਦੇ।
ਇੰਨਾ ਜ਼ੋਰ ਚਿੱਟਾ ਰੋਕਣ ਤੇ ਲਾ ਦੇ, ਜਿੰਨਾ ਜ਼ੋਰ ਤੂੰ ਲੋਕਾਂ ਦੀ ਆਵਾਜ਼ ਦੱਬਣ ਤੇ ਹੋਇਆ ਵਾ। ਜਿਹੜਾ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਉਹ ਹਰ ਬੰਦਾ ਤੁਸੀਂ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜੋ ਖਹਿਰੇ ਨਾਲ ਵਾਪਰਿਆ ਜੇਲ੍ਹ ਦੇ ਵਿੱਚ, ਕਿਵੇਂ ਉਹਨੂੰ ਜਲੀਲ ਕੀਤਾ ਗਿਆ, ਕਿਵੇਂ ਠੱਠ ਕੀਤਾ ਗਿਆ ਉਸ ਇਨਸਾਨ ਨੂੰ। ਪੰਜਾਬ ਦੇ ਲੋਕੋ, ਤੁਹਾਡਾ ਫਰਜ਼ ਬਣਦਾ ਬਾਈ ਓਏ। ਬਹੁਤ ਥੋੜੇ ਬੰਦੇ ਰਹਿ ਗਏ, ਬਹੁਤ ਥੋੜੇ ਬੰਦੇ। ਕੋਈ ਬੰਦਾ ਨਹੀਂ ਇੱਥੇ ਰਹਿਣਾ ਬੋਲਣ ਵਾਲਾ, ਕੋਈ ਬੰਦਾ ਛੱਡਣਾ ਨਹੀਂ ਇਹਨਾਂ ਨੇ, ਯਾਦ ਰੱਖਿਓ ਜੀ। ਆਈਂ ਕੁੰਡੇ ਘਰਾਂ ਦੇ ਲਾ ਕੇ ਤੇ ਘਰਾਂ 'ਚ ਵੜੇ ਬੈਠੇ ਰਹੇ। ਅੱਜ ਦੀ ਗੱਲ ਆ, ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ 7ਵਾਂ ਦਿਨ ਹੈ। ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ, ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖਲਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਚਾਹੇ ਸਾਡੇ ਤੇ ਝੂਠਾ ਮੁਕੱਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ, ਆਪਣੇ ਵਿੱਚ ਬੰਦੇ ਵਾੜਨ, ਕੋਈ ਹਮਲਾ ਕਰਾਉਣ, ਕੋਈ ਇਹ ਕਾਰਵਾਈ ਕਰ ਸਕਦੇ ਆ। ਸੋ ਅੱਜ ਆ ਸਾਹਮਣੇ ਆ ਗਈ। ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇੱਥੋਂ ਬੋਲ ਕੇ ਗਿਆ ਵਾਪਸ ਪਿੰਡ ਨੂੰ, ਭਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਚੱਕ ਕੇ ਲੈ ਗਈ ਆ। ਸੋ ਅਸੀਂ ਪਤਾ ਕਰਾਇਆ, ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ। ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ। ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ? ਕਹਿੰਦੇ ਮੁਕੱਦਮਾ ਦਰਜ ਹੈ ਭਾਨਾ ਸਿੱਧੂ ਦੇ ਉੱਤੇ, ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ। ਹੱਦ ਹੋ ਗਈ ਯਾਰ। ਭਾਨਾ ਰੜਕਦਾ ਸੀ ਇਹ ਸਰਕਾਰ ਦੀਆਂ ਅੱਖਾਂ 'ਚ, ਕਿਉਂਕਿ ਇਹਨਾਂ ਦੀਆਂ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ, ਇਹਨਾਂ ਨਾਲ ਮਿਲੀ ਭੁਗਤ ਆ ਸਰਕਾਰਾਂ ਦੀ। ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ, ਕੋਈ ਨਹੀਂ ਬੁਲਾਉਂਦਾ ਉਹਨਾਂ ਨੂੰ। ਕੋਈ ਬੰਦਾ ਜਾਂਦਾ ਦਰਖਾਸਤ ਦੇਣ, ਕੋਈ ਬੰਦਾ ਪੁਲਿਸ ਕੋਲੇ ਜਾਂਦਾ, ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ, ਕਿਸੇ ਨਾਲ 50 ਲੱਖ ਦੀ ਠੱਗੀ ਹੈ, ਕਿਸੇ ਨਾਲ 20 ਲੱਖ ਦੀ ਠੱਗੀ ਹੈ, ਕਿਸੇ ਨਾਲ 70 ਲੱਖ ਦੀ ਠੱਗੀ ਹੈ। ਇੱਕ ਇੱਕ ਏਜੰਟ ਕਈ ਕਈ ਕਰੋੜਾਂ ਰੁਪਈਆ ਠੱਗੀ ਮਾਰੀ ਬੈਠੇ ਆ ਪੰਜਾਬ ਦੇ ਲੋਕਾਂ ਨਾਲ। ਉਹ ਹੁਣ ਵੀ ਚੱਲ ਰਿਹਾ ਆ। ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ, ਉਹ ਠੱਗੀਆਂ ਅੱਜ ਵੀ ਇਹਨਾਂ ਦੇ ਦੌਰ ਚੱਲ ਰਹੀਆਂ ਨੇ।
ਸੋ ਦੱਸ ਦਈਏ ਕਿ ਭਾਨਾ ਸਿੱਧੂ ਅਕਸਰ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਟਰੈਵਲ ਏਜੰਟਾਂ ਨੂੰ ਧਮਕੀਆਂ ਦਿੰਦਾ ਰਹਿੰਦਾ ਹੈ ਅਤੇ ਜਿਹੜੇ ਲੋਕਾਂ ਦੇ ਨਾਲ ਟਰੈਵਲ ਏਜੰਟ ਨੇ ਠੱਗੀਆਂ ਮਾਰੀਆਂ ਨੇ, ਉਹਨਾਂ ਤੋਂ ਪੈਸੇ ਵਾਪਿਸ ਕਰਵਾਉਂਦਾ ਰਹਿੰਦਾ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਭਾਨਾ ਸਿੱਧੂ ਕਸੂਤਾ ਫਸ ਗਿਆ, ਕਿਉਂਕਿ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। Haqeeqat TV Punjabi ਲਈ ਬਿਊਰੋ ਰਿਪੋਰਟ।